ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤਿੰਨ ਵਹਿੜਾਂ ਨੇ, ਤਿੰਨੇ ਹੀ ਜਰਸੀ ਨੇ, ਸੂਏ ਸਵਾਏ ਨਾਗਾ, ਇੱਕ ਗੱਭਣ, ਦੋ ਸੂਈਆਂ।
ਇਹ ਗੱਬਣ, ਦੋ ਸੂਈਆਂ।
ਡਿਟੇਲ ਬਾਈ ਤੋਂ ਲੈ ਕੇ ਦੇਵਾਂਗਾ। ਸਪੈਸ਼ਲ ਬੇਨਤੀ ਹੁੰਦੀ ਆ, ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ ਪਸੰਦ ਆਉਂਦਾ, ਚਾਹੇ ਗੱਭਣ ਆ ਚਾਹੇ ਸੂਇਆ ਵਾ, ਆਪਦਾ ਵੀਰੇ ਤਸੱਲੀ ਪਰਖ ਕਰਕੇ ਲੈ ਕੇ ਜਾਇਆ ਕਰੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਹਰਵਿੰਦਰ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
ਤਿਰਾਸੀ ਛੇ ਸੌ ਛੇ ਜ਼ੀਰੋ ਅਠਾਹਠ ਪੈਂਹਠ।
ਠੀਕ ਆ, ਅੱਜ ਤਿੰਨ ਨਗ ਆ ਬਾਈ, ਕਿੱਧਰੋਂ ਕਰਕੇ ਸ਼ੁਰੂ ਜੀ?
ਹਾਂਜੀ, ਤਿੰਨ ਹੀ। ਨਾ ਇਹ ਤਾਂ ਸੀਗੇ ਵੀਰੇ ਕੋਲ ਵੇਚ ਗਈਆਂ ਤਿੰਨ ਚਾਰ ਵੇਲਾ।
ਹੂੰ, ਠੀਕ ਆ, ਚਲੋ ਪਸ਼ੂ ਆਉਂਦਾ ਜਾਂਦਾ ਚੰਗਾ।
ਹਾਂਜੀ ਹਾਂ,
ਇੱਕ ਨੰਬਰ ਸੂਆ ਕਿੰਨਵਾਂ ਜੀ ਬੈਠਦਾ, ਕਦੋਂ ਸੂਈ ਹੈ ਜੀ, ਬੱਚਾ ਕੀ ਹੈ, ਜੇਰ ਕੰਪਲੀਟ ਆ ਜੀ, ਕਿੰਨਾ ਕੁ ਦੁੱਧ ਬੋਲਾ ਤਿਆਰ ਆ ਜੀ?
ਇਹ ਵੀਰੇ ਦੂਜਾ ਸੂਆ ਸੂਈ ਆ, ਸੂਈ ਨੂੰ ਹੋ ਗਏ ਇਹਨੂੰ ਵੀਰੇ ਤਿੰਨ ਚਾਰ ਦਿਨ, ਬੱਚਾ ਵੱਛੀ ਆ ਮਗਰ ਦੇ, ਜੇ ਰੋਕਿਆ ਜੀ। ਦੁੱਧ ਬਾਈ ਹੁਣ ਇਹਦੇ ਟਾਈਮ ਜਿਹੜਾ ਚੋ ਲੈਣਾ, ਕਹਿ ਨੂੰ ਭਾਵੇਂ ਤੇਰਾਂ ਕਹਿ ਦੇ, ਗਿਆਰਾਂ ਕਿਲੋ ਪੂਰਾ ਦੋ ਟਾਈਮ ਚੋਲੇ ਵਾਲਾ, ਤਿੰਨ ਚੋਲੇ ਜੋਗ ਦੇ, ਥਣਾ ਦੀ ਓਕੇ ਆ ਜੀ।
ਹੂੰ, ਜੋਖ ਦਾ ਥਣਾ ਦੀ ਓਕੇ ਆ ਜੀ,
ਦੁੱਧ ਪਿਆ ਦੂ ਇਹ ਪੰਦਰਾਂ ਚੌਦਾਂ ਕਿਲੋ,
ਪਿਆਊ ਵੀ ਮੱਝਾਂ ਵਰਗਾ।
ਮੱਝਾਂ ਵਰਗਾ।
ਹੂੰ, ਤੋਰ ਕੇ ਦਿਖਾ ਦੀ ਵੀਰੇ। ਸੂਆ ਦੂਜਾ ਜੀ, ਬੱਚਾ ਮਗਰ ਵੱਛੀ ਆ ਨਾ ਜੀ?
ਹਾਂਜੀ ਵੱਛੀ ਵੀਰੇ,
ਠੀਕ ਆ, ਜੇਰ ਕੰਪਲੀਟ ਆ, ਗਿਆਰਾਂ ਕਿਲੋ ਬੌਲੀ ਦੀ ਤੁਸੀਂ ਬਾਈ ਦੇ ਘਰੇ ਚਵਾਈ ਕਰ ਸਕਦੇ ਆ, ਆਪਦੀ ਦੋ ਟਾਈਮ ਕਰ ਲਿਓ, ਚਾਰ ਕਰ ਲਿਓ, ਐਨ ਤਸੱਲੀ ਕਰ ਲਿਓ। ਦੁੱਧ ਚੌਦਾਂ ਪੰਦਰਾਂ, ਅੱਗੇ ਦੁੱਧ ਤੁਹਾਡੀ ਸੇਵਾ ਦਾ, ਚੌਦਾਂ ਪੰਦਰਾਂ ਦੀ ਉਮੀਦ ਆ। ਜਿਹੜੇ ਹਿਸਾਬ ਨਾਲ ਵਜਨ ਆ ਵੀਰੇ, ਦੇਣ ਦਾ ਹੱਕ ਵੀ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂਕ ਇਹਦੇ ਭੋਰਾ ਵੀ ਨਹੀਂ, ਚਾਰ ਹੀ ਥਣ ਆ। ਪਲੱਸ ਪੁਆਇੰਟ ਤੁਹਾਨੂੰ ਇਹ ਵੀ ਮਿਲ ਜਾਣਾ ਕਿ ਬੱਚਾ ਤੁਹਾਨੂੰ ਨਾਲ ਵੀਰੇ ਵੱਛੀ ਮਿਲ ਜਾਣੀ ਆ।
ਵੱਛੀ ਬਹੁਤ ਚੰਗੀ ਵੀਰੇ,
ਜੇ ਵੱਛਾ ਹੁੰਦਾ ਲੈ ਕੇ ਫੇਰ ਵੀ ਜਾਣਾ ਪੈਣਾ ਸੀ। ਵੱਛੀ ਪੂਰੇ ਬਰੀਡ ਵਾਲੀ ਆ, ਪਿਓਰ ਜਰਸੀ। ਬਾਕੀ ਵੀਰੇ ਠੰਡੀ ਮਿੱਠੀ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ, ਨਿਆਣਾ ਪਾਉਣਾ ਪਾਲੇ, ਨਹੀਂ ਪਾਉਣਾ ਨਾ ਪਾਵੇ।
ਸੀਲ ਠੰਡੀ ਵੀਰੇ ਪੂਰੀ। ਲੈ ਜੀ, ਕੋਈ ਭੂਰ ਛਿੱਟਾ ਨਹੀਂ ਚਵਾਈ ਦੇ।
ਲੈ ਬਾਈ ਕਹਿੰਦਾ ਧਾਰਾ ਵੀ ਮਾਰ ਹੀ ਦਿੰਨੇ ਆ, ਫਿਰ ਵਹਿਮ ਨਹੀਂ ਰਹਿੰਦਾ ਕਿਸੇ ਵੀਰ ਨੂੰ।
ਲਓ ਜੀ, ਨਹੀਂ ਹਜੇ ਕੋਈ ਪਸਮਾਈ ਨਹੀਂ, ਕੋਈ ਬੱਚਾ ਨਹੀਂ, ਉਹੀ ਧਾਰਾਂ ਜਿਹੜੇ ਡੋਕੇ ਉਹੀ ਆ।
ਹੂੰ ਹੂੰ ਓਦਾਂ ਹੀ ਡੋਕੇ ਹੀ ਆ, ਸਹੀ ਗੱਲ ਆ।
ਲੈ ਹਾਂ
ਹੂੰ,
ਲੈ
ਜਾਇਜ਼ ਡਿਮਾਂਡ ਕਰਨੀ ਹੈ ਬਈ ਆਪਾਂ ਜਿਹੜੇ ਇਹਦੇ ਲੈਣੇ ਆ ਉਹੀ।
ਵੀਰੇ, ਮੁੱਲ ਕਰਨ ਪਚਵੰਜਾ ਕਰ ਦੇਗੇ, ਕੋਈ ਫਾਇਦਾ ਨਹੀਂਗਾ।
ਹੂੰ ਹੂੰ
ਜਿਹੜੇ ਲੈਣੇ ਆ ਬਵੰਜਾ ਹਜ਼ਾਰ ਦੀ ਵੈੜ ਦੇ ਦੇ।
ਬਵੰਜਾ ਦੀ ਹੋ ਜੂ ਮਾੜਾ ਮੋਟਾ।
ਹਾਂਜੀ, ਛੋੜ ਛੱਪਾ ਕਰਾਂਗੇ ਵੀਰੇ। ਹਾਂ,
ਠੀਕ ਆ, ਬਵੰਜਾ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਵਿੱਚੋਂ ਛੋੜ ਛੱਪਾ ਜ਼ਰੂਰ ਹੋ ਜਾਊਗਾ। ਦੋ ਨੰਬਰ ਵੀਰੇ ਗੱਭਣ ਵੈੜ
ਇਹ ਵੀਰੇ ਲੈ ਜੂਗੀ ਪੰਜ ਚਾਰ ਦਿਨ, ਦੂਜਾ ਸੂਆ ਹੀ ਇਹ ਆ।
ਹਜੇ।
ਸੀਲ ਠੰਡੀ ਪੂਰੀ, ਥਣ ਤੁਹਾਨੂੰ ਬਹੁਤ ਚੰਗਾ ਲੱਗਾ, ਮੋਟਾ
ਠੀਕ ਆ, ਥਣਾ ਦੀ ਹੂੰ ਥਣਾ ਦੀ ਭਾਰ ਪਿੱਛੇ ਦੀ ਗਾਰੰਟੀ ਆ।
ਵੀਰੇ, ਫੁੱਲ ਗਾਰੰਟੀ ਹੋਊ ਆਪਣੀ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ।
ਹਾਂਜੀ,
ਜਿਹੜੇ ਦਿਨ ਹੁੰਦੇ ਆ ਵੀਰੇ, ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ, ਪਰ ਫਾਇਦਾ ਹੀ ਆ ਜੇ।
ਪੰਜ ਛੇ ਦਿਨ ਵੈੜ ਨੇ ਲੈ ਜਾਣੇ ਆ।
ਹੂੰ, ਹਫਤੇ ਦੇ ਹਫਤਾ ਮੰਨ ਕੇ ਆ ਜੇ ਕੋਈ ਵੀ ਵੀਰ।
ਹਾਂਜੀ,
ਬਾਕੀ ਸੋਹਣਾ ਮੋਟਾ ਥਣ ਲੱਗਿਆ ਵਾ ਇਹਦਾ ਮੁੱਠੀ ਵਾਲਾ। ਬਾਕੀ ਢਿੱਲ ਢੁੱਲ ਬਹੁਤ ਪਈ ਆ ਹਵਾਨੇ 'ਚ, ਦੇਖ ਸਕਦੇ ਹੋ। ਸਾਰੀ ਵਾਲ ਢਿੱਲ ਕਰਮਾਲ ਨੇ ਕੱਢ ਕੇ ਸੋਹਣਾ ਰੰਗ ਪ੍ਰਿੰਟ ਇਹਦਾ ਚੰਗਾ, ਸੋਹਣੀ ਜਰਸੀ ਆ, ਵਜਨ ਵਾਲੀ ਆ, ਕੋਈ ਐ ਨਹੀਂ ਹਨਾ ਬਈ ਲਿੱਸੀ ਲਾਵੀਂ ਆ, ਚੰਗੀ ਆ।
ਮੈਨੇ ਕੀ ਜੀ ਉਹ। ਹਾਂ
ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਫੋੜ ਛਾਂਕ ਇਹਦੇ ਭੋਰਾ ਵੀ ਨਹੀਂ। ਤੇ ਇਹਦੀ ਕੀਮਤ ਕੀ ਰਹਿਣ ਵਾਲੀ ਹੈ ਜੀ?
ਵੀਰੇ, ਮੁੱਲ ਇਹਦਾ ਵੀ ਕੋਈ ਪਚਵੰਜਾ ਕਰਾ ਲੇ, ਕਿੰਨਾ ਕਰੇ ਇਹ ਵੀ।
ਹੂੰ
ਹਾਂ ਨਾ ਆਪਾਂ ਇਕਵੰਜਾ ਹਜ਼ਾਰ ਦੇ ਦੇਣੀ।
ਜੋੜਾ ਲੈ ਜੇ
ਜੋੜਾ ਲੈ ਜਾ ਵੀਰੇ, ਆਪਾਂ ਲੱਖ ਦਾ ਹੀ ਦੇ ਦੇਣਾ ਯਾਰ ਜੇ ਜੋੜਾ ਲਊਗਾ ਕੋਈ।
ਲੱਖ ਦਾ ਹੀ ਦੇ ਦਾਂਗੇ, ਜੋੜਾ ਲੈ ਲੂਗਾ। ਇੱਕ ਤੇ ਦੋ ਨੰਬਰ ਲਵਾਂਗੇ ਲੱਖ ਦਾ ਹੀ ਦੇ ਦਾਂਗੇ। ਊਂ ਨਹੀਂ, ਇੱਕ ਨੰਬਰ ਦਾ ਇਹ ਬਵੰਜਾ ਤੇ ਉਹਦਾ ਇਕਵੰਜਾ, ਇੱਕ ਲੱਖ ਤੇ ਤਿੰਨ ਹਜ਼ਾਰ ਰੁਪਈਆ ਬਣਦਾ।
ਹਾਂ ਕੋਈ
ਨਗ ਨੰਬਰ ਆ ਗਿਆ ਬਈ ਤਿੰਨ, ਇਹਦਾ ਸੂਆ ਕਿੰਨਾ ਜੀ?
ਇਹ ਵੀਰੇ ਦੂਜਾ ਸੂਏ ਆਪਾਂ ਦੱਸਿਆ, ਭਾਵੇਂ ਵਾਲਾ ਚੱਲ ਤੀਜਾ ਮੰਨ ਲਏ।
ਹੂੰ ਚਲੋ ਆਪਣੇ ਖਰੀਦੇ ਹੁੰਦੇ ਆ ਨਗ।
ਇਹ ਕੱਲ ਦੀ ਇਹ ਕੱਲ ਦੀ ਸੂਈ ਆ, ਜੇਰ ਇਹਦੀ ਵੀ ਕੰਪਲੀਟ ਆ, ਓਕੇ ਆ।
ਠੀਕ ਆ। ਬੱਚਾ ਕੀ ਦਿੱਤਾ ਜੀ ਇਹਦਾ?
ਇਹਦੇ ਮਗਰੇ ਵੱਛੀ ਵੀਰੇ, ਵੱਛੀ ਬਹੁਤ ਚੰਗੀ ਇਹਦੀ ਵੀ।
ਅੱਛਾ, ਦੋਨਾਂ ਮਗਰ ਹੀ ਬੱਚੀ ਆ ਹਨਾ। ਹੂੰ ਵੱਛੀ ਬਲੈਕ ਚ ਆ ਗਈ ਹਨਾ, ਬਲੈਕ ਜਰਸੀ।
ਹਾਂ
ਕਿੰਨਾ ਕੁ ਕੱਢਿਆ ਬਈ ਇਹਦਾ ਬੋਲ?
ਇਹ ਵੀਰੇ ਕੱਲ ਹੋਈ ਇਹਦੀ ਸ਼ਾਮ ਨੂੰ ਪਹਿਲੀ ਚਵਾਈ ਤੇ ਸਵੇਰੇ ਹੋਈ ਆ।
ਹੂੰ
ਬੱਚੇ ਸਣੇ ਚਾਰ ਚਾਰ ਕਿਲੋ ਅੱਠ ਕਿਲੋ ਬੋਲਾ ਹੈਗਾ।
ਅੱਠ ਕਿਲੋ।
ਹਾਂਜੀ,
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਬੱਚੇ ਸਣੇ ਚਾਰ ਚਾਰ ਜਾਣੀ ਅੱਠ ਕਿਲੋ, ਦੋ ਚਵਾਈਆਂ ਹੋਈਆਂ, ਜੇ ਖਾਲੀ ਤਾਂ ਪ੍ਰੋਪਰ ਹੋਈ ਨਹੀਂ ਹਨਾ ਬਈ।
ਦੋ ਚਵਾਈਆਂ ਹੋਈਆਂ ਇਹਦੀਆਂ, ਨਹੀਂ ਕੀਤੀ ਵੀਰੇ। ਹਾਂ ਜੀ,
ਠੀਕ ਆ, ਬਾਕੀ ਚੰਗੀ ਆ ਵੀਰੇ ਵੈੜ, ਥਣ ਸੋਹਣੇ ਸਾਈਜ਼ ਦਾ, ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ, ਫੋਟ ਛਾਂਕ ਇਹਦੇ ਵੀ ਨਹੀਂ ਭੋਰਾ, ਮਾੜਾ ਜਿਹਾ ਟੈਮਕਣਾ ਜਾ ਹਨਾ, ਵੈਸੇ ਹੀ ਆਉਂਦਾ ਹਨਾ।
ਤੋਰਾ ਤਾਰਾ ਬਹੁਤ ਚੰਗਾ ਵੈੜ ਦਾ। ਜਾਂ ਜੂਣ ਉਹ ਤਾਂ ਵੀਰੇ ਵੈਸੇ ਆਮ ਹੀ ਆ ਜਾਂਦਾ, ਕੋਈ ਉਹਦਾ ਨਹੀਂ।
ਹੂੰ ਉਹਨੂੰ ਫੋਟ ਨਹੀਂ ਕਹਿ ਸਕਦੇ, ਉਹ ਦਾਣਾ ਜਾਈ ਆ।
ਬੁੱਥੀ ਬਾਥੀ ਬਹੁਤ ਸੋਹਣੀ ਜਾਤ ਹੈ।
ਬੁੱਥੀ ਬਾਥੀ ਪੂਰੀ ਚੰਗੀ ਆ ਹਨਾ ਬਾਈ।
ਹਾਂ ਪੂਰੀ ਵੀਰੇ ਬੋਦੀ।
ਬੋਦੀ ਵਾਲੀ ਬੱਚੀ ਆ, ਤਿੰਨ ਉਂਗਲਾਂ ਦਾ ਹੀ ਕੰਨ ਆ। ਕਿੰਨਾ ਕੁ ਕੱਢ ਜੂ ਬਾਈ ਦੁੱਧ?
ਦੁੱਧ ਵੀਰੇ ਇਹਨੂੰ ਬਾਹਲਾ ਨਹੀਂ, ਲੋਕਾਂ ਕਹਿਣ ਨੂੰ ਅਠਾਰਾਂ ਕਹੀ ਆ, ਪੰਦਰਾਂ ਸੋਲਾਂ ਕਿਲੋ ਪੰਦਰਾਂ ਪਿਆਉਣਾ ਚਾਹੀਦਾ ਆਰਾਮ।
ਹੂੰ ਐਵੇਂ ਵੀਹ ਕਹਿ ਕੇ ਆਪਾਂ ਦੇ ਦਿੱਗੇ ਹਨਾ, ਉਹਦਾ ਫਾਇਦਾ ਨਹੀਂ।
ਉਹ ਉਹਦਾ ਵੀ ਫਾਇਦਾ ਨਹੀਂ ਵੀਰੇ। ਹਾਂ ਹਾਂ
ਜੇ ਪੰਦਰਾਂ ਨਾ ਦਿੱਤਾ ਫਿਰ ਪਸ਼ੂ ਰੱਖਣ ਦਾ ਫਾਇਦਾ ਨਹੀਂ ਕੋਈ।
ਹਾਂ ਫਾਇਦਾ ਨਹੀਂ ਵੀਰੇ, ਜੇ ਏਡੀ ਏਡੀ ਗਾਂ ਪੰਦਰਾਂ ਨਾ ਦੇਊ ਫਿਰ ਕੋਈ ਫਾਇਦਾ ਨਹੀਂ।
ਹੂੰ ਹਾਂ, ਫਿਰ ਪਸ਼ੂ ਰੱਖਣ ਦਾ ਨਹੀਂ ਫਾਇਦਾ ਫਿਰ ਤਾਂ।
ਸਹੀ ਗੱਲ ਆ। ਚਾਰੂ ਚੂਰੂ ਜਿਹੜਾ ਮਰਜੀ ਸਿੱਟ ਜਾ, ਵੇਖ ਤੇ ਵੱਡੀ ਤੁਰੀ ਆਉਂਦੀ।
ਹੂੰ ਹੂੰ ਸਹੀ ਗੱਲ ਹੈ, ਖਾਂਦੀ ਪੀਂਦੀ ਖੁੱਲੀ ਆ।
ਹਾਂ ਸੀਲ ਠੰਡੀ ਇਹ ਵੀ ਪੂਰੀ ਵੀਰੇ, ਜਿਵੇਂ ਮਰਜੀ ਭਾਵੇਂ ਬੱਚਾ ਬਣਾ ਲਾਈ ਥੱਲੇ ਇਹਦੇ ਵੀ, ਲੈ ਲੈ ਮਰਜੀ ਬਹਿ ਜਾ।
ਇਹਦੀ ਕੀਮਤ ਬਈ? ਹੂੰ ਠੀਕ ਆ, ਲਓ ਜੀ, ਚਵਾਈ ਚੂਈ ਦੀ ਇੱਕ ਨੰਬਰ ਹੈ ਹਨਾ।
ਲੈ ਲੈ ਇੱਕ ਨੰਬਰ ਹੋਊਗੀ ਵੀਰੇ। ਲੈ ਲੈ
ਠੀਕ ਆ, ਇਹਦੀ ਕੀਮਤ ਬਾਈ?
ਇਹ ਵੀਰੇ ਆਪਾਂ ਲੈ ਚਵਾਈ ਪੂਰੀ ਵੀਰੇ।
ਹੂੰ ਚਵਾਈ ਦੀ ਠੀਕ ਹੈ ਜੀ।
ਇਹ ਹਾਂ ਨਾ ਤਰਵੰਜਾ ਹਜ਼ਾਰ ਦੀ ਦੇ ਦੇਣੀ ਇਹ ਵੀ।
ਤਿੰਨੇ ਹੀ ਲੈ ਜੇ ਬਾਈ, ਤਿੰਨੇ ਹੀ ਲੈ ਜੇ,
ਤਿੰਨ ਜਾਂ ਡੇਢ ਲੱਖ ਦੀਆਂ ਦੇ ਦੇਣੇ ਆ ਵੀਰੇ, ਡੇਢ ਦੀਆਂ ਦੇ ਦੇਣੇ।
ਡੇਢ ਲੱਖ ਦੀਆਂ ਦੇ ਦਾਂਗੇ। ਚਲੋ ਜੀ, ਤਿੰਨੇ ਲੈ ਜਾਓਗੇ ਤਾਂ ਪੰਜਾਹ ਹਜ਼ਾਰ ਦੇ ਹਿਸਾਬ ਨੂੰ ਲੈ ਜਾਓ, ਇੱਕ ਨਗ ਡੇਢ ਲੱਖ ਦੀਆਂ ਤਿੰਨੇ ਦੇ ਦਾਂਗੇ।
ਹਾਂ ਹਾਂ ਕੱਲੀ ਕੱਲੀ ਇੰਨੇ ਦੀ ਹੋਊਗੀ।
ਨੰਬਰ ਸਕਰੀਨ ਕੱਲੇ ਕੱਲੇ ਇੰਨੇ ਦੀ। ਠੀਕ ਆ, ਚਲੋ ਮਾਣ ਤਾਣ ਮਾੜਾ ਮੋਟਾ ਹੋ ਜਾਊਗਾ।
ਹਾਂਜੀ ਹਾਂਜੀ ਛੋਟ ਸਾਲ।
ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।